ਗੱਲ ਹੋਈ ਸਾਰਾ ਜੀ ਦੱਸੋ।
ਮੇਰਾ ਨਾਮ ਅਮਰਦੀਪ ਸਿੰਘ ਜੀ।
ਹਾਂਜੀ, ਕਿੱਥੋਂ ਕੀ ਕੀ ਮਾਮਲਾ, ਕਿੱਥੇ ਜਗ੍ਹਾ ਤੇ?
ਮੈਂ ਕਰਦਾ ਜੀ ਲੱਕੜ ਦਾ ਕੰਮ।
ਹਾਂਜੀ, ਕਿਹੜੀ ਜਗ੍ਹਾ ਤੇ?
ਆਹ ਨਾਲ ਹੀ ਆਪਣਾ ਆਰਾ ਜੇ ਤੇ ਪੁਲ ਬਣਨ ਕਰਕੇ ਤੇ ਜਗ੍ਹਾ ਨਹੀਂ ਰਹੀ ਅਗਲੇ ਬੰਨੇ।
ਅੱਛਾ ਜੀ।
ਤੇ ਰੋਡ ਤੇ ਆਉਂਦਾ ਮਾਲ, ਇਸ ਕਰਕੇ ਪੁਲ ਦੇ ਹੇਠਾਂ ਮੈਂ ਮਾਲ ਲਵਾਉਂਦਾ ਵਾਂ।
ਹਾਂਜੀ।
ਜਦੋਂ ਡੈਡੀ ਦੇ ਹੋਣ ਤੋਂ ਦਸ ਸਾਲ ਤੋਂ ਪਹਿਲਾਂ ਪੰਦਰਾਂ ਸਾਲ ਦਾ ਲੱਥਣ ਦਿਆ ਮਾਲ ਇੱਥੇ ਹੀ।
ਹਾਂਜੀ।
ਤੇ ਹੁਣ ਜਾਣ ਕੇ ਕਾਰਪੋਰੇਸ਼ਨ ਨੂੰ ਕੰਪਲੇਂਟਾਂ ਪਾਉਂਦਾ ਵਾ ਕਿ ਮੇਰੀ ਬੜੀ ਉੱਤੋਂ ਤੱਕ ਪਹੁੰਚ ਆ, ਤੇਰਾ ਮਾਲ ਨਹੀਂ ਲੱਗਣ ਦੇਣਾ ਇੱਥੇ।
ਕੌਣ ਕਹਿੰਦਾ ਜੀ?
ਆਹ ਗੁਰਨਾਮ ਸਿੰਘ ਸੀਮਟਾਂ ਵਾਲਾ।
ਅੱਛਾ ਜੀ। ਕੀ ਮੰਗ ਕੀ ਕੀ ਮੰਗ ਕੀ ਕਰ?
ਹਾਂਜੀ। ਮੰਗ ਇਹੋ ਕਰਦੇ ਆ ਕਿ ਸਾਰੇ ਰੋਟੀ ਖਾਂਦੇ ਆ, ਮੇਰਾ ਸਰ ਰੋਡ ਦੇ ਕਰਕੇ ਆਉਣ ਕਰਕੇ ਮੈਂ ਵੀ ਇੱਥੇ ਸਾਈਡ ਤੇ ਮਾਲ ਲਾਉਂਦਾ ਆਪਣਾ।
ਹਾਂਜੀ।
ਤੇ ਬਸ ਇਹੋ ਕਿ ਮਿਹਨਤ ਕੀਤੀ ਜਾ ਰਹੀ ਹੈ ਤੇ ਉਹਨੂੰ ਮਿਹਨਤ ਨੂੰ ਕਰਨ ਦੇ ਰਹੇ।
ਤਾਂ ਤੁਹਾਡੇ ਨਾਲ ਧੱਕ ਉਹਨਾਂ ਧੱਕੇਸ਼ਾਹੀ ਕੀਤੀ ਜਾ
ਹਾਂਜੀ ਹਾਂਜੀ ਅੱਜ ਸਵੇਰੇ ਵੀ ਡਾਂਗ ਲੈ ਕੇ ਪਿਆ, ਜਦੋਂ ਮਾਲ ਆਇਆ ਮੇਰੇ ਲੱਕੜ ਆਏ ਉਦੋਂ ਡਾਂਗ ਲੈ ਕੇ ਪਿਆ ਏ।
ਹਾਂ। ਅੱਛਾ
ਅਸੀਂ ਫੇਰ ਨਹੀਂ ਕੋਈ ਕਿਹਾ, ਸਿਆਣਿਆਂ ਕਰਕੇ ਉਹ ਆਂਦੇ ਕਿ ਲੜਨਾ ਨਹੀਂ ਆ, ਆਪਾਂ ਬਹਿ ਕੇ ਗੱਲ ਨਿਬੜੂ ਜੋ ਨਿਬੜਾਂ।
ਅੱਛਾ, ਯਾਨੀ ਲੜਾਈ ਝਗੜੇ ਵੱਲ ਤੁਰਦਾ ਗਾ।
ਤੁਰਦਾ ਤੁਰਦਾ ਉੱਧਰ।
ਨਹੀਂ, ਉਹਨੂੰ ਇਤਰਾਜ਼ ਕੀ ਆ? ਉਹਦੀ ਦੁਕਾਨ ਕਿਤੇ ਆ ਤਾਂ?
ਹਾਂਜੀ ਹਾਂਜੀ ਮੈਨੂੰ ਪੈਂਦੀ ਵੀ ਗਲੀ ਆ ਪੈਂਦੀ, ਸਾਰਾ ਮਹੱਲੇ ਵਾਲੇ ਸਹਿਮਤ ਆ, ਭਾਵੇਂ ਸਾਰਿਆਂ ਨੂੰ ਪੁੱਛ ਕੇ ਵੇਖ ਲਓ ਇੱਥੇ ਗਏ ਨੂੰ।
ਧੱਕੇਸ਼ਾਹੀ ਕਰ ਰਿਹਾ ਜੀ।
ਹਾਂਜੀ ਹਾਂਜੀ ਬਸ ਕਹਿੰਦਾ ਮੈਂ ਇੱਥੇ ਕਿਸੇ ਦਾ ਨਹੀਂ ਲੱਗਣ ਦੇਣਾ, ਮੇਰੀਆਂ ਗੱਡੀਆਂ ਤੇ ਟਰਾਲੀਆਂ ਲੱਗਣਗੀਆਂ ਬਸ ਸਾਹਮਣੇ।
ਹੁਣ ਕੀ ਮੰਗ? ਅੱਛਾ, ਉਹ ਕਹਿੰਦਾ ਮੇਰੀਆਂ ਗੱਡੀਆਂ ਤੇ ਟਰਾਲੀਆਂ ਲੱਗਣੀਆਂ, ਹੋਰ ਮੈਂ ਕਿਸੇ ਦੀ ਨਹੀਂ ਲੱਗਣ ਦੇਣੀ।
ਟਰਾਲੀਆਂ ਲੱਗਣਗੀਆਂ, ਨਹੀਂ ਲੱਗਣ।
ਨਹੀਂ, ਇਹ ਸਰਕਾਰੀ ਜਗ੍ਹਾ, ਉਹਦੀ ਜਗ੍ਹਾ ਤਾਂ ਹੈ ਨਹੀਂ।
ਮਤਲਬ
ਹਾਂਜੀ ਹਾਂਜੀ ਇਹ ਹੁਣ ਸਰਕਾਰ ਹੀ ਵੇਖੇ ਨਾ ਕਿ ਉਹਨਾਂ ਨੇ ਤੇ ਨਹੀਂ ਦਿੱਤੀ ਇਹਨੂੰ ਜਗ੍ਹਾ।
ਉਹਦੇ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ।
ਪੂਰੀ ਪੂਰੀ ਗੁੰਡਾਗਰਦੀ।
ਹੁਣ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਤੁਹਾਡੇ ਵੱਲੋਂ ਕੀਤੀ ਗਈ?
ਹਾਂਜੀ ਹਾਂਜੀ ਕੰਪਲੀਟ ਕੀਤੀ।
ਇੱਥੇ ਹੋਰ ਵੀ ਦੁਕਾਨਾਂ ਵਾਲੇ ਹੈਗੇ ਆ, ਰੇਹੜੀਆਂ ਰੂੜੀਆਂ ਵਾਲੇ,
ਹਾਂਜੀ ਹਾਂਜੀ ਸਾਰੇ ਆਹ ਦੁਕਾਨਾਂ ਵਾਲੇ ਆਏ।
ਹੋਰ ਕਿਸੇ ਨੂੰ ਕੋਈ ਇਤਰਾਜ਼ ਹੈਗਾ ਵਾ?
ਹਾਂਜੀ,
ਰੇਹੜੀਆਂ ਵਾਲੇ ਹੋਰ
ਹੋਰ ਕਿਸੇ ਨੂੰ ਕੋਈ ਇਤਰਾਜ਼ ਹੈਗਾ ਵਾ?
ਸਾਰਿਆਂ ਨੂੰ ਇਤਰਾਜ਼ ਮਹੱਲੇ ਵਾਲਿਆਂ ਨੂੰ ਜੇ ਇਹ ਕਾਰਪੋਰੇ
ਨਹੀਂ। ਇਹ ਇਕੱਲਾ ਤੁਹਾਨੂੰ ਰੋ- ਤੈਨੂੰ ਰੋਕਦਾ ਕਿ ਹੋਰ ਵੀ ਸਾਰਿਆਂ ਨੂੰ ਰੋਕ?
ਸਾਰਿਆਂ ਨੂੰ ਸਾਰਿਆਂ ਨੂੰ ਕਾਰਪੋਰੇਸ਼ਨ ਉਹ ਆਏ, ਇਹਨਾਂ ਦਾ ਸਮਾਨ ਵੀ ਲੈ ਕੇ ਪੈਂਚਰਾਂ ਵਾਲਿਆਂ ਦਾ ਚੁੱਕ ਗਏ ਉਹ ਵਿਚਾਰੇ।
ਅੱਛਾ,
ਸਾਰੇ ਰੋਟੀ ਗਰੀਬ ਬੰਦੇ ਆ, ਰੋਟੀ ਖਾਂਦੇ ਆ ਆਪਣੀ। ਕਿਹੜਾ ਬਾਰ-ਬਾਰ ਜਾਂਦਾ ਰਹੇ। ਮੇਰੀਆਂ ਲੱਕੜਾਂ ਦੋ ਤਿੰਨ ਵਾਰੀ ਇਹਨੇ ਜਗਾਈਆਂ ਕਾਰਪੋਰੇਸ਼ਨ ਨੂੰ ਫੋਨ ਕਰਕੇ, ਫੋਟੋਆਂ ਖਿੱਚ ਕੇ ਪਾ ਦਿੰਦਾ ਜਦੋਂ ਮਾਲ ਆਉਂਦਾ।
ਅੱਛਾ।
ਜਾਣ ਕੇ ਕਰਦਾ ਜੀ?
ਹਾਂਜੀ ਹਾਂਜੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ?
ਨਾ ਨਾ ਕੋਈ ਰੰਜਿਸ਼ ਨਹੀਂ।
ਮੇਰਾ ਨਾਂ ਹੀਰਾ ਜੀ।
ਕੀ ਕੰਮ ਕਰਦੇ ਆ?
ਮੇਰਾ ਟਾਇਰਾਂ ਦਾ ਕੰਮ ਜੀ।
ਕਿੰਨੇ ਸਾਲਾਂ ਤੋਂ ਕਰਦੇ ਆ?
ਇੱਥੇ ਸਾਨੂੰ ਵੀਹ ਸਾਲ ਹੋ ਗਏ ਜੀ।
ਹਾਂਜੀ।
ਵੀਹ ਸਾਲ।
ਪੁਲ ਦੇ ਥੱਲੇ ਦਸ ਸਾਲ ਹੋ ਗਏ।
ਅੱਛਾ, ਪੁਲ ਦੇ ਥੱਲੇ।
ਹਾਂਜੀ।
ਤੇ ਸਿਰਫ ਇਹੀ ਬੰਦਾ ਤੁਹਾਨੂੰ ਤੰਗ ਪਰੇਸ਼ਾਨ ਕਰੇ?
ਐਸੀ ਇਹੀ ਬੰਦਾ ਆ।
ਇਹਨੂੰ ਕਿਉਂ ਪਰੇਸ਼ਾਨੀ ਹੁੰਦੀ ਜੀ ਤੁਹਾਡੇ ਨਾਲ?
ਸਿਰਫ ਗੱਡੀਆਂ ਨਹੀਂ ਲੱਗਦੀਆਂ ਇਹਦੀਆਂ।
ਅੱਛਾ, ਇਹਦੀ ਆਪ ਦੀਆਂ ਗੱਡੀਆਂ ਕਰਕੇ।
ਪਹਿਲੋਂ ਮੇਰਾ ਸਮਾਨ ਉੱਥੇ ਪਿਆ ਹੁੰਦਾ ਸੀ ਜਿੱਥੇ ਟਰਾਲੀ ਲੱਗੀ ਆ।
ਹਾਂਜੀ।
ਫਿਰ ਕਹਿੰਦਾ ਮੈਂ ਗੱਡੀਆਂ ਲਾਣੀਆਂ, ਮੇਰੇ ਨਾਲ ਲੜ ਪਿਆ। ਮੈਂ ਚੱਕ ਕੇ ਸਮਾਨ ਇੱਧਰ ਲੈ ਆਂਦਾ।
ਹੂੰ।
ਮੰਨ ਲਓ ਉਹਦੀਆਂ ਆਪਣੀਆਂ ਗੱਡੀਆਂ ਨਹੀਂ ਲੱਗਦੀਆਂ, ਤਾਂ ਕਰਕੇ ਤੁਹਾਡੇ ਨਾਲ ਤੰਗ ਪਰੇਸ਼ਾਨ ਕਰਦਾ ਜੀ।
ਹਾਂਜੀ ਹਾਂਜੀ, ਆਪਣੀਆਂ ਗੱਡੀਆਂ ਲੱਗਦੀਆਂ।
ਹੁਣ ਕੀ ਮੰਗ ਕੀ ਕਰਦੇ ਹੋ ਜੀ ਤੁਸੀਂ?
ਮੰਗ ਇਹੋ ਕਰਦੇ ਆ ਕਿ ਸਾਡੇ ਘਰ ਚਲਾਈ ਜਾਵੇ, ਅਸੀਂ ਘਰ ਬਹਿ ਜਾਂਦੇ ਹਾਂ। ਘਰ ਬਹਿ ਇਹਨਾਂ ਨੂੰ ਕਹ ਸਾਰਿਆਂ ਦੇ ਘਰਾਂ 'ਚ ਆਟਾ ਪਾ ਦੇ, ਰਾਸ਼ਨ ਚਲਾਈ ਜਾਵੇ, ਦਵਾਈ ਦਾ ਖਰਚਾ।
ਤੁਸੀਂ ਕਾਹਦਾ ਕੰਮ ਕਰਦੇ ਹੋ ਜੀ?
ਟਾਇਰਾਂ ਦਾ ਕੰਮ ਜੇ।
ਅੱਛਾ, ਪੈਂਚਰ ਵਗੈਰਾ ਦਾ ਕੰਮ ਹੈ।
ਹਾਂਜੀ ਹਾਂਜੀ, ਟਾਇਰਾਂ ਦਾ।
ਮਤਲਬ ਜਿਹੜਾ ਪੋਲ ਦੇ ਥੱਲੇ ਉਹਨਾਂ ਨੂੰ ਧੱਕੇਸ਼ਾਹੀ ਕਰ ਰਿਹਾ ਜੀ, ਗੁੰਡਾਗਰਦੀ ਕੀਤੀ ਜਾ ਰਹੀ ਉਹਦੇ ਵੱਲੋਂ।
ਧੱਕੇਸ਼ਾਹੀ ਹੈ, ਗੁੰਡਾਗਰਦੀ ਹੈਗੇ। ਹਰ ਕੋਈ ਗਰੀਬ ਆਪਣੀ ਮਿਹਨਤ ਕਰਕੇ ਸਾਰਾ ਆਣ ਕੇ ਇੱਥੇ ਸਵੇਰੇ ਸਫਾਈ ਕਰੀਦੀ, ਝਾੜੂ ਮਾਰੀਦਾ। ਇਹਨਾਂ ਨੇ ਕਦੀ ਇੱਕ ਲਿਫਾਫਾ ਵੀ ਚੁੱਕ ਕੇ ਐ ਨਹੀਂ ਕੀਤਾ।
ਕਹਿਣ ਦਾ ਮਤਲਬ ਤੁਹਾਨੂੰ ਇਸ ਤੋਂ ਪਹਿਲਾਂ ਪ੍ਰਸ਼ਾਸਨ ਨੇ ਕਦੀ ਤੰਗ ਨਹੀਂ ਕੀਤਾ, ਇਹ ਬੰਦਾ ਹੀ ਤੰਗ ਕਰਦਾ,
ਨਹੀਂ ਕੀਤਾ, ਨਹੀਂ ਕੀਤਾ। ਸਾਨੂੰ ਦਸ ਸਾਲ ਹੋ ਗਏ ਆ, ਕਿਸੇ ਨੇ ਨਹੀਂ ਤੰਗ ਕੀਤਾ, ਕਿਸੇ ਨੇ ਨਹੀਂ ਕੀਤਾ।
ਕਿਸੇ ਨੇ ਨਹੀਂ।
ਦਸ ਸਾਲ ਹੋ ਗਏ ਇੱਥੇ।
ਕਹਿਣ ਦਾ ਮਤਲਬ ਇਹ ਬੰਦਾ ਹੈਗਾ, ਇਹਦਾ ਇਸ ਜਗ੍ਹਾ ਤੇ ਕੋਈ ਹੱਕ ਨਹੀਂ ਆ, ਸਰਕਾਰੀ ਜਗ੍ਹਾ ਹੈ।
ਸਰਕਾਰੀ ਜਗ੍ਹਾ ਵਾ, ਪਿਆਰ ਨਾਲ ਵਰਤੀ ਜਾ ਸਕਦੀ ਹੈ, ਧੱਕੇ ਨਾਲ ਨਹੀਂ।
ਇਹ ਧੱਕੇਸ਼ਾਹੀ ਕਰ ਰਿਹਾ ਜੀ, ਗ- ਗਰੀਬ ਪਰਿਵਾਰਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ।
ਧੱਕੇਸ਼ਾਹੀ ਹੈ। ਹਾਂਜੀ ਹਾਂਜੀ।
ਜਿਹਦੇ ਕੋਲ ਆ, ਕੀ ਮਾਮਲਾ ਸਰ ਜਿਹੜਾ ਗੱਲ?
ਮਾਮਲਾ ਸਰ ਕੁਛ ਨਹੀਂ ਹੈ, ਬੜਾ ਨਿੱਕਾ ਜਿਹਾ ਮਾਮਲਾ ਵਾ। ਇਹਨੂੰ ਸੁਲਝਾਉਣ ਨੂੰ ਅੱਗੇ ਵੀ ਕੋਸ਼ਿਸ਼ ਕੀਤੀ ਆ। ਚਲੋ ਅਸੀਂ ਕਹਿਣ ਦੇ ਵੀ ਪੁਲ ਦੇ ਥੱਲੇ ਆ ਨਾ ਜਿਹੜਾ, ਇਹ ਸਰਕਾਰੀ ਪੁਲ ਆ, ਸਾਰੇ ਸ਼ਹਿਰ ਦੇ।
ਕਿਹੜੀ ਜਗ੍ਹਾ ਤੇ?
ਇਹ ਵੇਰਕਾ ਜੀ, ਵੇਰਕਾ ਫਾਟਕ ਤੋਂ ਪਹਿਲਾਂ ਮਿਲਕ ਪਲਾਂਟ ਦੇ ਕੋਲ ਹੈ ਪੁਲ ਆ।
ਅੱਛਾ ਜੀ।
ਸਾਰਾ ਸ਼ਹਿਰ ਵੇਖੋ ਤੁਸੀਂ ਜਾ ਕੇ, ਪੁਲ ਦੇ ਥੱਲੇ ਦੁਕਾਨਾਂ ਚੱਲ ਰਹੀਆਂ ਨੇ, ਸਮਾਨ ਪਏ ਨੇ, ਰੇਹੜੀਆਂ ਲੱਗੀਆਂ ਨੇ, ਹਰ ਚੀਜ਼ ਚੱਲ ਰਹੀ ਹੈ, ਹਰ ਗਰੀਬ ਆਦਮੀ ਆਪਣੀ ਰੋਟੀ ਖਾ ਰਿਹਾ। ਜਦੋਂ ਪੁਲ ਬਣਿਆ ਤੇ ਜਿਹੜੀਆਂ ਦੁਕਾਨਾਂ ਨੇ ਸਾਈਡਾਂ ਤੇ, ਇਹਨਾਂ ਦਾ ਜਿਹੜਾ ਕਾਰੋਬਾਰ ਹੈ ਉਹ ਠੱਪ ਹੋ ਗਿਆ, ਠੱਪ ਹੋ ਗਿਆ। ਹੁਣ ਨਿੱਕੀਆਂ ਨਿੱਕੀਆਂ ਦੁਕਾਨਾਂ, ਸੜਕ ਅੱਗੇ ਆ ਗਈ ਆ, ਜਿਹੜੇ ਸਾਈਕਲਾਂ ਵਾਲੇ ਪੈਂਚਰ ਵਾਲਾ ਸਮਾਨ ਕਿੱਥੇ ਬਹਿ ਕੇ ਪੈਂਚਰ ਲਾਉਣਗੇ? ਤੇ ਜੇ ਇਹ ਪੁਲ ਦੇ ਥੱਲੇ ਇਹਨਾਂ ਨੂੰ ਰਾਹਤ ਮਿਲੀ ਆ ਥੋੜ੍ਹੀ ਜਿਹੀ ਵੀ ਚਲੋ ਆਪਣਾ ਕਾਰੋਬਾਰ ਕਰਕੇ ਆਪਣਾ ਢਿੱਡ ਭਰਦੇ ਨੇ, ਬੱਚਿਆਂ ਵਾਸਤੇ ਕਮਾ ਕੇ ਖੜਦੇ ਨੇ, ਆਪਣੇ ਜੀਆ ਜੰਤ ਪਾਲ ਰਹੇ ਨੇ, ਕੋਈ ਚੋਰੀਆਂ ਠੱਗੀਆਂ ਤੇ ਨਹੀਂ ਕਰ ਰਹੇ, ਕੋਈ ਨਸ਼ਾ ਸਮੈਕ ਤੇ ਨਹੀਂ ਵੇਚਣ ਦੇ, ਕੋਈ ਨਸ਼ੇ ਦਾ ਕਾਰੋਬਾਰ ਤੇ ਨਹੀਂ ਕਰਨ ਦੇ ਵਿਚਾਰੇ। ਜੇ ਇੱਕ ਇਹ ਲੱਕੜਾਂ ਵਾਲਾ ਵਾ, ਲੱਕੜਾਂ ਸੜਕ ਦੇ ਉੱਤੇ ਕਿਤੇ ਨਹੀਂ ਰੱਖ ਸਕਦਾ, ਠੀਕ ਹੈ ਜੀ। ਇਹਨਾਂ ਜੇ ਲੱਕੜਾਂ ਰੱਖੀਆਂ ਨੇ ਇੱਥੇ, ਕਿਸੇ ਨੂੰ ਇਤਰਾਜ਼ ਕੀ ਹੈ? ਪੁਲ ਦਾ ਮਹਿਕਮਾ ਜੇ ਇਹਨਾਂ ਨੇ ਪਿੱਛੇ ਕੰਪ ਤੇ ਨਾਲ ਬਾਊ ਸਾਈਕਲਾਂ ਵਾਲਾ ਇਹਨਾਂ ਦਾ ਸਮਾਨ ਲੈ ਗਏ ਸੀ ਚੁੱਕ ਕੇ, ਇਹਨਾਂ ਦਾ ਸਮਾਨ ਵਾਪਸ ਕਰਾਇਆ ਉਹਨਾਂ ਦੇ ਕੋਲੋਂ। ਇੱਕ ਇਸ ਬੰਦੇ ਦੀ ਗੁਰਨਾਮ ਸਿੰਘ ਦੀ ਕੰਪਲੇਂਟ ਤੇ ਆਪਾਂ ਗੁਰਨਾਮ ਸਿੰਘ ਵੀ ਸਾਡੇ ਤੋਂ ਓਪਰਾ ਨਹੀਂ, ਇਹਨੂੰ ਕਹਿਣਾ ਚਾਹੁੰਦੇ ਆ ਵੀ ਸੱਜਣਾ, ਜੇ ਤੈਨੂੰ ਮਹਾਰਾਜ ਨੇ ਸਭ ਕੁਝ ਦਿੱਤਾ ਵਾ, ਤੇਰਾ ਘਰ ਬਾਰ ਹੈ, ਜਗ੍ਹਾ ਵੀ ਹੈਗੀ ਤੇਰੇ ਕੋਲ, ਤੂੰ ਆਪਣੀ ਟਰਾਲੀ ਲਾਉਣਾ। ਹੁਣ ਵੀ ਇਹਦੀ ਗੱਡੀ ਦੀ ਤੁਸੀਂ ਫੋਟੋ ਲਓ ਵੇ, ਉਹ ਰੋਂਗ ਪਾਰਕਿੰਗ ਲਾਈ ਇਹਨੇ ਗੱਡੀ, ਵੇਖੋ ਇਹ ਗੱਡੀ ਲਾਉਣ ਦਾ ਤਰੀਕਾ ਇੱਥੇ ਪੁਲ ਦੇ ਥੱਲੇ। ਇਹ ਮਤਲਬ ਕਿ ਆਪਣੀ ਧੌਂਸ ਵਿਖਾ ਰਹੇ ਨੇ। ਇਹਦਾ ਜਿਹੜਾ ਬਣਿਆ ਵਾ ਫੁੱਟਪਾਥ ਦੇ ਉੱਤੇ, ਜਿਹੜਾ ਚੱਲਣ ਵਾਸਤੇ ਗਰੀਬਾਂ ਦੇ ਫੁੱਟਪਾਥ ਬਣਾਇਆ ਗਿਆ ਵੀ ਇਹਦੇ ਫੁੱਟਪਾਥ ਤੇ ਲੋਕੀ ਚੱਲ ਕੇ ਜਾਣਗੇ, ਉਹ ਫੁੱਟਪਾਥ ਤੇ ਇਹਨੇ ਪੰਜ ਇੰਚੀ ਲੰਮਾ, ਛੇ ਫੁੱਟ ਲੰਮਾ ਰੈਂਪ ਬਣਾਇਆ ਆਪਣੀਆਂ ਗੱਡੀਆਂ ਚੜਾਉਣ ਨੂੰ ਦੁਕਾਨ ਦੇ ਅੱਗੇ। ਉਹ ਰੈਂਪ ਕੀ ਮਨਜ਼ੂਰ ਹੈ ਸੜਕ ਦੇ ਉੱਤੇ?
ਕੀ ਸਮਝਦੇ ਆ ਮਾੜੇ ਬੰਦਿਆਂ ਨੇ ਧੱਕੇਸ਼ਾਹੀ ਕਰ
ਮਾੜੇ ਬੰਦਿਆਂ ਦੇ ਨਾਲ ਇਹ ਧੱਕੇਸ਼ਾਹੀ ਹੋ ਰਹੀ ਹੈ ਜੀ। ਸਾਰਾ ਸ਼ਹਿਰ ਰੋਟੀ ਖਾ ਰਿਹਾ, ਇੱਥੇ ਗਰੀਬਾਂ ਦੀ ਰੋਟੀ 'ਚ ਲੱਤ ਵੱਜਣ ਡਈ ਆ, ਸਮਾਨ ਨਹੀਂ ਲੱਥਣ ਦੇਣਾ, ਜੇ ਨਹੀਂ ਕਰਨ ਦੇਣਾ। ਮੈਂ ਇਹੋ ਗੁਹਾਰ ਕਰਾਂਗਾ ਵੀ ਇਹਨਾਂ ਵੀਰਾਂ ਨਾਲ ਇਨਸਾਫ ਹੋਵੇ। ਗੁਰਨਾਮ ਸਿੰਘ ਨੂੰ ਵੀ ਕਵਾਂਗੇ, ਦੋ ਵਾਰੀ ਕਹਿ ਚੁੱਕੇ, ਅੱਗੇ ਵੀ ਹੁਣ ਵੀ ਕਹਿੰਦੇ ਵੀ ਬਈ ਬਹਿ ਕੇ ਇਸ ਮਸਲੇ ਦਾ ਹੱਲ ਕਰੋ। ਲੜਾਈਆਂ ਝਗੜੇ ਆਂਢ ਗੁਆਂਢ ਨਾਲ ਚੰਗੇ ਨਹੀਂ ਹੁੰਦੇ ਤੇ ਨਾ ਹੀ ਇਹ ਲੜਾਈਆਂ ਝਗੜੇ ਕਿਤੇ ਚੱਲਣੇ ਆ, ਠੀਕ ਹੈ ਜੀ।
ਹੁਣ ਪ੍ਰਸ਼ਾ- ਪ੍ਰਸ਼ਾਸਨ ਮੌਕੇ ਤੇ ਆਈ, ਕੀ ਆ?
ਪ੍ਰਸ਼ਾਸਨ ਮੌਕੇ ਤੇ ਆਏ ਜੀ, ਪੁਲਿਸ ਵਾਲੇ ਕਹਿੰਦੇ ਨੇ ਉਹਨਾਂ ਨੇ ਸ਼ਾਮ ਦਾ ਟਾਈਮ ਲੈ ਲਿਆ। ਬਾਊ ਜੀ, ਉਹਨੇ ਗੱਡੀ ਗਲਤ ਲਾਈ ਆ। ਪੁਲਿਸ ਦਾ ਮਕਸਦ ਬਣਦਾ ਸੀ ਲੱਕੜ ਵਾਲੀ ਟਰਾਲੀ ਵੀ ਭਜਾਉਂਦਾ ਵੀ ਲੱਕੜ ਵਾਲੀ ਟਰਾਲੀ ਵੀ ਲੈ ਜਾਓ, ਠੀਕ ਹੈ ਜੀ, ਵੀ ਇੱਥੋਂ ਲੈ ਜਾਓ, ਮੈਂ ਪਾਸੇ ਕਰਾ ਦਿੰਦਾ। ਉਹਨਾਂ ਨੂੰ ਕਹਿਣ ਉਹ ਵੀ ਆਪਣੀਆਂ ਗੱਡੀਆਂ ਲੈ ਜਾਣ, ਇੱਕ ਸਾਈਡ ਤੇ ਜਗ੍ਹਾ ਜੇ ਖਾਲੀ ਰਹਿਣ ਦਿਓ। ਚਾਰ ਵਜੇ ਤੋਂ ਬਾਅਦ ਫੈਸਲਾ ਹੋਏਗਾ ਇਹਨਾਂ ਦਾ ਤੇ ਫਿਰ ਜਿੱਥੇ ਜੋ ਹੋਏਗਾ ਕੀਤਾ ਜਾਏਗਾ।
ਹੁਣ ਕੀ ਮੰਗ ਕੀ ਕਰਦੇ?
ਇਹ ਧੱਕੇਸ਼ਾਹੀਆਂ ਕਿਉਂ ਚੱਲ ਰਹੀਆਂ ਨੇ, ਮੈਂ ਸਰਕਾਰ ਨੂੰ ਇਹ ਪੁੱਛਦਾ।
ਕੀ ਸਮਝਦੇ ਮਾੜੇ ਬੰਦੇ ਤੇ ਧੱਕੇਸ਼ਾਹੀ ਕੀਤੀ?
ਸਰਕਾਰ ਦਾ ਭਾਜੀ ਮਾੜੇ ਬੰਦੇ ਨਾਲ ਪਿਓ ਦਾ ਸਿਰ ਤੇ ਨਹੀਂ ਜੇ ਮੁੰਡੇ ਦਾ, ਠੀਕ ਹੈ ਜੀ, ਮਾਤਾ ਉਹਦੀ ਬਿਮਾਰ ਰਹਿੰਦੀ ਆ, ਇਕੱਲਾ ਬੰਦਾ ਕਮਾ ਕੇ ਘਰ ਦੇ ਵਿੱਚ ਰੋਟੀ ਪਾਣੀ ਚਲਾ ਰਿਹਾ, ਆਪਣੀ ਫੈਮਿਲੀ ਨੂੰ ਚਲਾ ਰਿਹਾ, ਠੀਕ ਹੈ ਜੀ, ਉਹਦੇ ਨਾਲ ਇਹ ਧੱਕਾ ਹੋ ਰਿਹਾ ਗਰੀਬ ਨਾਲ ਕਿ ਉਹਦੇ ਮਗਰ ਕੋਈ ਨਹੀਂ। ਆਪਾਂ ਗਰੀਬਾਂ ਦਾ ਸਾਥ ਦਿੰਦੇ ਹਾਂ, ਹਮੇਸ਼ਾ ਦੇਵਾਂਗੇ, ਗਲਤ ਨੂੰ ਗਲਤ ਹੀ ਕਵਾਂਗੇ, ਜਿੱਥੇ ਇਹ ਮੁੰਡਾ ਗਲਤ ਹੋਊਗਾ ਇਹਨੂੰ ਵੀ ਗਲਤ ਕਵਾਂਗੇ, ਲੇਕਿਨ ਆਪਣੇ ਕੋਲ ਧੱਕੇਸ਼ਾਹੀ ਜਿਹੜੀ ਉਹ ਬਰਦਾਸ਼ਤ ਨਹੀਂ ਆ। ਆਪਾਂ ਗਰੀਬ ਬੰਦੇ ਦੇ ਨਾਲ ਚੌਵੀ ਘੰਟੇ ਖੜ੍ਹੇ ਆ, ਆਪਾਂ ਇਸ ਪੈਰ 'ਚੋਂ ਲੰਘੇ ਆ, ਆਪਾਂ ਗਰੀਬ ਬੰਦੇ ਦੇ ਨਾਲ ਖੜ੍ਹੇ ਆ ਔਰ ਖੜ੍ਹੇ ਰਵਾਂਗੇ ਔਰ ਇਹਨੂੰ ਇਨਸਾਫ ਦਵਾ ਕੇ ਰਵਾਂਗੇ। ਇਹ ਪੁਲ ਦੇ ਵਰਤੋਂ ਦੇ ਵਿੱਚ ਆ, ਮੈਂ ਨਹੀਂ ਚਾਹੁੰਦਾ ਕਿ ਗੁਰਨਾਮ ਸਿੰਘ ਤੈਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ, ਬੱਚਾ ਤੇਰਾ ਸਰਕਾਰੀ ਨੌਕਰੀ, ਰੋਟੀ ਪਾਣੀ ਤੇਰੇ ਕੋਲ ਖੁੱਲ੍ਹਾ, ਕਾਰੋਬਾਰ ਤੇਰਾ ਚੰਗਾ ਚੱਲਣ ਡਿਆ, ਫਿਰ ਇਹਨਾਂ ਗਰੀਬਾਂ ਦੇ ਕਿਉਂ ਲੱਤਾਂ ਮਾਰਨ ਡਿਆ ਢਿੱਡ ਦੇ ਵਿੱਚ?
ਕੀ ਕਾਰਨ ਆ, ਕਿਸ ਕਾਰਨ ਇਹ ਲੱਤਾਂ ਮਾਰਦਾ ਪਿਆ? ਅਸੀਂ ਇਹਨੂੰ ਇਹ ਜਵਾਬ ਪੁੱਛਣਾ ਚਾਹੁੰਦੇ ਆ ਕਿ ਇਹ ਗਰੀਬ ਦੇ ਢਿੱਡ 'ਚ ਲੱਤ ਨਾ ਮਾਰ, ਪਰਮਾਤਮਾ ਬੜਾ ਬੇਅੰਤ ਆ।
ਨਹੀਂ, ਇਹਨਾਂ ਨੂੰ ਕਿ ਇਹਨਾਂ ਨੂੰ
ਇਹਨਾਂ ਨੂੰ ਇਤਰਾਜ਼ ਕੀ ਆ, ਮੈਂ ਪੁੱਛਣਾ ਚਾਹੁੰਦਾ। ਇਹਦੀ ਦੁਕਾਨ ਆ, ਦੁਕਾਨ ਦੇ ਅੱਗੇ ਕਿਹੜੀਆਂ ਇੱਥੇ ਹੈਗਾ ਸੀਮਟ ਦੀ ਦੁਕਾਨ ਆ, ਇਹ ਕਿਹੜੀ ਕੱਪੜੇ ਬਜਾਜੀ ਦੀ ਦੁਕਾਨ ਆ ਵੀ ਕੁੜੀਆਂ ਆਉਂਦੀਆਂ, ਜਨਾਨੀਆਂ ਆਉਂਦੀਆਂ, ਸਾਹਮਣੇ ਮੁੰਡੇ ਆ ਕੇ ਲੱਕੜਾਂ ਚੁੱਕਦੇ ਕਰਦੇ ਆ ਤੇ ਇਹਨਾਂ ਨੂੰ ਇਤਰਾਜ਼ ਹੋਣਾ ਚਾਹੀਦਾ। ਉਹ ਇਹਨਾਂ ਸੀਮਟ ਖਾ ਜਾਣਾ ਆ ਕੇ ਵੀ ਜਾਂ ਤੇਰਾ ਸੀਮਟ ਨਹੀਂ ਵਿਕਣ ਦਿੰਦੇ।
ਇਹ ਹੁਣ ਸਰਕਾਰੀ ਜਗ੍ਹਾ ਆ, ਜਾਂ ਤਾਂ ਉਹ ਆਪ ਵੀ ਨਾ ਵਰਤੇ।
ਜਾਂ ਤੇ ਭਾਜੀ ਕੋਈ ਨਾ ਵਰਤੇ, ਜੇ ਵਰਤਣੀ ਆ ਤੇ ਧੱਕੇਸ਼ਾਹੀ ਨਹੀਂ ਹੋਣ ਦੇਣੀ। ਇੱਥੇ ਧਰਨਾ ਦੇਣਾ ਪਵੇ, ਕੁਛ ਦੇਣਾ ਪਵੇ, ਮੈਂ ਇਹਨਾਂ ਨਾਲ ਰਾਤ ਦਿਨ ਹਾਜ਼ਰ ਆ। ਧਰਮਿੰਦਰ ਕੁਮਾਰ ਵੇਰਕਾ, ਪੰਜਾਬ ਹਿਊਮਨ ਰਾਈਟਸ ਦਾ ਮੈਂ ਸੀਨੀਅਰ ਸੈਕਟਰੀ ਪੰਜਾਬ ਦਾ। ਮੈਂ ਇਹਨਾਂ ਦੇ ਨਾਲ ਧੱਕਾ ਨਹੀਂ ਉਦੋਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ ਵਾਰਡ ਨੰਬਰ ਅਠਾਰਾਂ ਤੋਂ। ਮੈਂ ਇਹਨਾਂ ਦੇ ਨਾਲ ਰਾਤ ਦਿਨ ਜਾਨੋਂ ਮਾਨੋ ਤਨੋਂ ਹਰ ਚੀਜ਼ ਤੋਂ ਹਾਜ਼ਰ ਹਾਂ, ਇਹਨਾਂ ਨਾਲ ਧੱਕਾ ਨਹੀਂ ਹੋਣ ਦੇਵਾਂਗਾ ਕਦੇ।
ਦੁਕਾਨ ਦੇ ਸਾਹਮਣੇ ਜਿਹੜੀ ਕਾਰ ਜਗ੍ਹਾ ਹੈਗੀ ਆ, ਉੱਥੇ ਲੋਕਾਂ ਨੇ ਤੁਹਾਡੇ ਵੱਲ ਇਲਜ਼ਾਮ ਲਾਇਆ, ਕੀ ਸਰ ਸਾਰਾ ਮਾਮਲਾ?
ਕਿਹੜੇ ਲੋਕਾਂ ਨੇ ਇਲਜ਼ਾਮ ਲਾਇਆ ਸਰ?
ਆ ਸਰ, ਜਿਹੜੇ ਟਰਾਲੀਆਂ ਵਗੈਰਾ ਲਾਉਂਦੇ ਸੀ ਲੱਕੜ, ਜਿਹੜੇ ਜਿਹੜੇ ਉੱਥੇ ਬੰਦੇ ਲਾਉਂਦੇ ਟਰਾਲੀਆਂ ਉਹ ਤੇ ਪੈਂਚਰ ਵਗੈਰਾ, ਤੇ ਉਹ ਕਹਿੰਦੇ ਇਹਨਾਂ ਨੂੰ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਕਿਹੜੇ ਟਰਾਲੀਆਂ ਲਗਾਉਂਦੇ ਸਰ? ਟਰਾਲ ਨਾ, ਬਿਲਕੁਲ ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ। ਬਿਲਕੁਲ ਲਿਆਓ, ਮੇਰੇ ਮੂੰਹ 'ਤੇ ਲਿਆਓ।
ਸਰ, ਉਹਨਾਂ ਵੱਲੋਂ ਕਿਹਾ ਜਾ ਕਿ ਕਾਰਪੋਰੇਸ਼ਨ ਨੂੰ ਫੋਟੋਆਂ ਵਗੈਰਾ ਵੀ ਪਾਉਂਦੇ ਆ ਤੇ
ਕਾਰਪੋਰੇਸ਼ਨ ਨੇ ਫੋਟੋਆਂ ਸਿਰਫ ਪਾਈਆਂ ਸਰ, ਲੱਕੜਾਂ ਲਗ- ਇੱਥੇ ਸਟਾਈਆਂ। ਮੇਰੇ ਗੱ- ਮੈਂ ਆਪਣਾ ਗੱਡੀਆਂ ਨੇ ਸਾਡੇ ਕੋਲ ਦੋ, ਅਸੀਂ ਗੱਡੀਆਂ ਲ ਜਦੋਂ ਦੁਕਾਨ ਖੋਲ੍ਹ ਕੇ ਸਵੇਰੇ ਗੱਡੀਆਂ ਸਾਹਮਣੇ ਲਾਉਣੀਆਂ ਹੁੰਦੀਆਂ, ਜੋ ਜਗ੍ਹਾ ਪਾਰਕਿੰਗ ਵਾਸਤੇ ਬਣੀ ਹੋਈ ਹੈ। ਪਾਰਕਿੰਗ ਦਾ ਬੋਰਡ ਲੱਗਾ ਹੋਇਆ ਸੀ ਇੱਥੇ ਪਹਿਲੋਂ, ਔਰ ਪਾਰਕਿੰਗ ਦਾ ਬੋਰਡ ਕਾਰਪੋਰੇਸ਼ਨ ਦੂਜਾ ਅਮਲੀ ਉਮਲੀ ਕੋ ਬੰਦੇ ਲੋ- ਲੋਹਾ ਵੱਢ ਕੇ ਤੋਂ ਲੈ ਗਏ। ਸਿਰਫ ਗੱਡੀਆਂ ਵਾਸਤੇ ਲਾਉਣ ਵਾਸਤੇ ਪਾਰਕਿੰਗ ਜਗ੍ਹਾ ਬਣੀ ਹੈ, ਨਾ ਕਿ ਲੱਕੜਾਂ ਸਟਾਉਣ ਵਾਸਤੇ। ਇਹ ਲੱਕੜਾਂ ਉੱਥੋਂ ਪਿੱਲਰ ਤੋਂ ਲੈ ਕੇ ਤੋੜ ਜਿੱਥੋਂ ਤੱਕ ਉਹ ਕੁਰਸੀ ਪਈ ਹੋਈ ਆ, ਇੱਥੋਂ ਤੱਕ ਲੱਕੜਾਂ ਲਾਈਆਂ। ਬਲਕਿ ਇਹ ਪੈਂਚਰਾਂ ਵਾਲੇ ਵੀ ਪਰੇਸ਼ਾਨ ਸੀਗੇ ਵੀ ਸਾਡੇ ਗਾਹਕ ਇੱਧਰ ਆਉਂਦੇ ਆ ਅਤੇ ਪੈਂਚਰਾਂ ਵਾਲੇ ਵਾਲੇ ਤੇ ਆਪਾਂ ਸਰ ਮੈਂ ਗੱਡੀਆਂ ਬਿਲਕੁਲ ਸਾਈਡ 'ਤੇ ਲਾਉਂਦਾ ਵੀ ਇਹਨਾਂ ਦੇ ਗੱਡੀਆਂ ਚੱਲਦੀਆਂ ਰਹਿਣ, ਆਉਂਦੀਆਂ ਰਹਿਣ ਵੀ ਅਤੇ ਇਹਨਾਂ ਦਾ ਕੰਮ ਚੱਲਦਾ ਰਹੇ। ਮੈਂ ਤਾਂ ਕੁਛ ਕੀਤਾ ਹੀ ਨਹੀਂ ਪੈਂਚਰਾਂ ਵਾਲਿਆਂ ਨੂੰ। ਹਾਂ, ਆਰੇ ਵਾਲਿਆਂ ਨੂੰ ਜ਼ਰੂਰ ਕਿਹਾ ਵੀ ਉਹਨਾਂ ਲੱਕੜਾਂ ਜ਼ਿਆਦਾ ਅਨਨਸੈਸਰੀ ਲੱਕੜਾਂ ਸਟਾਈਆਂ ਸੀ। ਚਲੋ ਥੋੜ੍ਹੇ ਵਾਲੇ ਲੱਕੜਾਂ ਨਾਲ ਪਿੱਲਰ ਦੇ ਹੁੰਦੇ ਆ ਤਾਂ ਵੀ ਕੋਈ ਗੱਲ ਨਹੀਂ ਸੀ। ਇਹਨਾਂ ਤੋੜ ਅੱਗੇ ਤੱਕ ਲੱਕੜਾਂ ਸਟਾਈਆਂ, ਜਾ ਕੇ ਗੱਡ ਕੋਈ ਗੱਡੀ ਲੱਗਣ ਦੀ ਜਗ੍ਹਾ ਨਹੀਂ ਰਹਿੰਦੀ। ਇਸ ਕਰਕੇ ਆਪਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ। ਇਹਨਾਂ ਦੇ ਨਾਲ ਬੰਦੇ ਸਾਰੇ ਬਾਹਰ ਦੇ, ਮੁਹੱਲੇ ਦਾ ਕੋਈ ਵੀ ਬੰਦਾ ਮੈਨੂੰ ਕਹਿ ਦੇਵੇ ਆ ਕੇ ਵੀ ਕਿਸੇ ਨੂੰ ਪਰੇਸ਼ਾਨ ਕਰਦੇ ਆ, ਪੈਂਚਰਾਂ ਵਾਲੇ ਮੈਨੂੰ ਆ ਕੇ ਮੂੰਹ 'ਤੇ ਕਹਿ ਦੇਣ ਵੀ ਅਸੀਂ ਪਰੇਸ਼ਾਨ ਕਰਦੇ ਹਾਂ, ਜਾਂ ਉਹਨਾਂ ਦੀਆਂ ਫੋਟੋਆਂ ਪਾਈਆਂ ਨੇ ਅੱਜ ਤੱਕ, ਕੋਈ ਪ੍ਰੂਵ ਕਰ ਦੇਵੇ ਅਤੇ ਜਿਸ ਤਰ੍ਹਾਂ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ।
ਨਹੀਂ, ਪੰਚਰਾਂ ਵਾਲਾ ਕਹਿੰਦਾ ਜੀ, ਕਹਿੰਦਾ ਮੇਰਾ ਵੀ ਸਮਾਨ ਚੁਕਾ ਤਾ।
ਨਾ ਸਮਾਨ ਚੁੱਕਿਆ, ਜਦੋਂ ਕਾਰਪੋਰੇਸ਼ਨ ਵਾਲੇ ਸਰ ਆਉਂਦੇ ਆ, ਉਹ ਇੱਕ ਵਾਰੀ ਸਾਰੀ ਸਫਾਈ ਕਰਦੇ ਆ। ਉਹ ਪਰੇ ਜਗਦੇਵ ਸਿੰਘ ਆਰੇ ਵਾਲਾ ਹੈ, ਉਹਦੇ ਨਾਲ ਸਾਡਾ ਕੋਈ ਕਨੈਕਸ਼ਨ ਹੈ, ਉਹ ਪਰੇ ਦੂਰ ਹੈ, ਉਹਨਾਂ ਦੇ ਵੀ ਲੱਕੜਾਂ ਚੁੱਕ ਕੇ ਲੈ ਗਏ, ਉਹਨਾਂ ਦੇ ਕੋਲ ਲੱਕੜਾਂ ਚੁੱਕ ਕੇ ਲੈ ਗਏ, ਕਿਉਂਕਿ ਜਦੋਂ ਕਾਰਪੋਰੇਸ਼ਨ ਵਾਲੇ ਆਉਂਦੇ ਉਹਨਾਂ ਨੂੰ ਸਾਰੀ ਇੱਕ ਵਾਰੀ ਕਰਨੀ ਤੋਂ ਪਿੱਛੋਂ ਕਰਦੇ ਆਏ ਸਫਾਈ ਸਾਰੀ, ਉਹ ਪਿੱਛੋਂ ਬਟਾਲਾ ਰੋਡ ਤੋਂ ਹੀ ਸਫਾਈ ਕਰਦੇ ਆ ਰਹੇ।
ਉਹ ਕਹਿੰਦੇ ਸਿਰਫ ਇਹਨਾਂ ਨੂੰ ਪ੍ਰੋਬਲਮ ਹੈ, ਹੋਰ ਕਿਸੇ ਨੂੰ ਨਹੀਂ ਪ੍ਰੋਬਲਮ ਨਹੀਂ ਇਹੀ ਤੰਗ।
ਨਹੀਂ, ਹੋਰ ਕੀ ਸਾਡੀ ਦੁਕਾਨ ਦੇ ਸਾਹਮਣੇ ਤਾਂ ਸਾਨੂੰ ਪ੍ਰੋਬਲਮ ਹੋਣੀ ਹੈ, ਅਸੀਂ ਗੱਡੀਆਂ ਦੇ ਸਾਹਮਣੇ ਲਾਉਂਦੇ, ਹੋਰ ਉਹਨਾਂ ਪੈ
ਹਾਂਜੀ, ਉਹ ਕਹਿੰਦੇ ਆਪਣੀਆਂ ਗੱਡੀਆਂ ਲਾਉਂਦੇ ਤਾਂ ਇਹਨਾਂ ਨੂੰ ਪਰੇਸ਼ਾਨੀ ਹੁੰਦੀ, ਤਾਂ ਤੁਹਾਨੂੰ ਤੰਗ।
ਹਾਂ ਗੱਡੀਆਂ ਅਸੀਂ ਲਾਉਂਦੇ, ਸਾਨੂੰ ਪਰੇਸ਼ਾਨੀ ਹੁੰਦੀ, ਸਾਡੇ ਕਸਟਮਰ ਆਉਂਦੇ ਸਾਨੂੰ ਪਰੇਸ਼ਾਨੀ ਹੁੰਦੀ ਹੈ, ਕਸਟਮਰ ਲਾਉਣ ਵਾਸਤੇ ਜਗ੍ਹਾ ਹੀ ਨਹੀਂ ਹੁੰਦੀ, ਅਸੀਂ ਕਿੱਥੇ ਲਾਈਏ ਗੱਡੀਆਂ ਦੱਸੋ? ਜਦੋਂ ਕਿ ਕਾਰਪੋਰੇਸ਼ਨ ਨੇ ਜਗ੍ਹਾ ਬਣਾਈ ਹੋਈ ਹੈ ਪਾਰਕਿੰਗ ਵਾਸਤੇ, ਨਾ ਕਿ ਲੱਕੜਾਂ ਸਟਾਉਣ ਵਾਸਤੇ।
ਉਹ ਕਹਿੰਦੇ ਸੀ ਗਰੀਬ ਵਰਗ ਹੈਗੇ, ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਕੀ ਕੀ ਕੀ
ਗਰੀਬ ਪਰਿਵਾਰ ਦੇ ਕੰਮ ਕਰਦੇ ਆ ਤੇ ਸਾਨੂੰ ਤੰਗ ਪਰੇਸ਼ਾਨ ਇਹਨਾਂ ਵੱਲੋਂ।
ਕਿਹੜੇ ਗਰੀਬ ਪਰਿਵਾਰ ਦੇ ਆ? ਉਹ ਗਰੀਬ ਪਰਿਵਾਰ, ਉਹ ਤਾਂ ਮੈਨੂੰ ਕਹਿੰਦੇ ਤੁਹਾਡੀ ਗੱਡੀਆਂ ਭੰਨ ਦੇਣੀਆਂ।
ਉਹ ਜਿਹੜੇ
ਗਰੀਬ ਪਰਿਵਾਰ ਦਾ ਬੰਦਾ ਇਹੋ ਜਿਹਾ ਕਿੰਨਾ ਕਰਦਾ? ਔਰ ਇੱਥੇ ਬੰਦੇ ਪਰੇ ਦੇ ਵਿੱਚ ਬੱਲਾ ਗੱਲ ਕਰਕੇ, ਇੱਥੇ ਭੋਲੇ ਸ਼ਾਹ ਜੀ ਹੈਗੇ ਨੇ ਪ੍ਰਧਾਨ, ਉਹਨਾਂ ਦੇ ਨਾਲ ਗੱਲ ਕਰਕੇ ਵੀ ਠੀਕ ਹੈ ਮੈਂ ਲੱਕੜਾਂ ਪਰੇ ਪਰੇ ਪਿੱਲਰ ਦੇ ਲਾਗੇ ਸਟਾਵਾਂਗਾ, ਫਿਰ ਮੁੱਕਰ ਗਿਆ ਗੱਲ ਤੋਂ, ਫਿਰ ਅੱਗੇ ਤੋੜ ਲੱਕੜਾਂ ਸਟਾਤੀਆਂ ਜਾ ਕੇ ਸਾਡੀ ਗੱਡੀ ਲੱਗਣ ਜਗ੍ਹਾ ਨਹੀਂ ਹੈਗੀ। ਬੇਸ਼ੱਕ ਭੋਲਾ ਸ਼ਾਹ ਇਸ ਚੀਜ਼ ਦਾ ਗਵਾਹ ਹੈ, ਭੋਲਾ ਪ੍ਰਧਾਨ ਜ਼ਿੰਮੇਵਾਰ ਇੱਥੋਂ ਦਾ, ਉਹ ਉਹਨੂੰ ਪੁੱਛ ਲਓ ਬੇਸ਼ੱਕ।
ਭੋਲੇ ਸ਼ਾਹ ਨੂੰ ਪੁੱਛ ਲਓ ਵੀ ਮੈਂ ਪਰੇ 'ਚ ਗੱਲਾਂ ਕਰਕੇ ਇੱਥੇ ਬਿੱਟੂ ਪ੍ਰਧਾਨ ਨਹੀਂ, ਹੋਰ ਪ੍ਰਧਾਨ ਸੀ, ਮੋਹਤਬਰ ਬੰਦਿਆਂ ਦੇ ਵਿੱਚ ਬੰਦਾ ਗੱਲ ਕਰਕੇ ਮੁੱਕਰ ਗਿਆ ਵੀ ਮੈਂ ਨਹੀਂ ਠੀਕ, ਮੈਂ ਤੇ ਲੱਕੜਾਂ ਸਟੋਣੀ ਸਟੋਣੀ, ਜੋ ਮਚਾ ਕਰ ਲੈ, ਜੋ ਕਰ ਲਈ, ਜਾਂ ਪੁਲਿਸ ਚੱਲ ਜਾ, ਜਿੱਥੇ ਮਰਜ਼ੀ ਚੱਲ ਜਾ, ਜਾ ਜੋ ਮਰਜ਼ੀ ਕਰ ਲਾ।
ਇੱਥੇ ਆਏ ਹੋ, ਕੀ ਮਾਮਲਾ ਸਰ ਜਿਹੜਾ?
ਉਹ ਇੱਥੇ ਆ ਪੁਲ ਦੇ ਥੱਲੇ ਹੀ ਆ ਕੋਈ ਵਹੀਕਲ ਵੂਕਲ ਲਾਉਣ ਦਾ ਵਾ।
ਹਾਂਜੀ, ਹੁਣ ਤੁਸੀਂ ਮੌਕੇ ਤੇ ਆਏ ਹੋ, ਕੀ ਕੀ ਕਹਿੰਦੇ ਹੋ?
ਤੇ ਉਹ ਮੌਕੇ ਦੇ ਨਾਲ ਟਾਈਮ ਦਿੱਤਾ ਚਾਰ ਵਜੇ ਦਾ।
ਸਰ, ਉਹਨਾਂ ਵੱਲੋਂ ਕਿਹਾ ਜਿਹੜਾ ਸਾਹਮਣੇ ਜਿਹੜਾ ਦੁਕਾਨਦਾਰ ਉਹ ਤੰਗ ਪਰੇਸ਼ਾਨ ਕਰ ਰਿਹਾ, ਗੁੰਡਾਗਰਦੀ ਕਰਦਾ ਵਾ ਸਾਡੇ ਕਾਰਪੋਰੇਸ਼ਨ ਨੂੰ ਕਹਿ।
ਉਹ ਸਾਡੇ ਕੋਲ ਕੋਈ ਕੰਪਲੇਂਟ ਇਹਨਾਂ ਦਿੱਤੀ ਆ, ਉਹਨਾਂ ਦੀ ਆਊ ਜਿਹੜੀ ਜਿੰਨਾ ਦੀ ਆਊ ਕੋਈ ਕਾਰਵਾਈ ਕਰ ਦਾਂਗੇ।
ਠੀਕ।